ਬੈਠਦੇ ਹਨਾ, ਕੋਈ ਵੀ ਆਉਂਦਾ ਤਾਂ ਸਤਿ ਸ਼੍ਰੀ ਅਕਾਲ। ਇਹ ਬਾਬੇ ਨਾਨਕ ਨੇ ਬੋਲਿਆ ਸੀਗਾ ਸਭ ਨੂੰ ਸਤਿ ਸ਼੍ਰੀ ਅਕਾਲ। ਉਸ ਤੋਂ ਬਾਅਦ ਜਦੋਂ ਖਾਲਸਾ ਆਪਾਂ ਸਜਾਤਾ ਤਾਂ ਉਸ ਤੋਂ ਬਾਅਦ ਬਣ ਗਿਆ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਇਹ ਜਿਹੜਾ ਖਾਲਸਾ ਵਾਹਿਗੁਰੂ ਦਾ ਵਾ, ਪਰਮਾਤਮਾ ਦਾ। ਅਸੀਂ ਜੋ ਕੰਮ ਕਰਦੇ ਹਾਂ, ਕਿਸੇ ਚੀਜ਼ ਤੋਂ ਫਤਿਹ ਹਾਸਲ ਕਰਦੇ ਹਾਂ, ਅਸੀਂ ਜਿੱਤਦੇ ਹਾਂ, ਮਤਲਬ ਤੁਸੀਂ ਜੌਬ ਹੀ ਲੈ ਲਈ, ਜੌਬ ਲੈ ਲਈ ਵੀ ਇੱਕ ਅਸੀਂ ਜਿੱਤ ਆ ਪ੍ਰਾਪਤ ਆਪਣੀ ਜ਼ਿੰਦਗੀ 'ਚ, ਤੇ ਉਹ ਜੋ ਜਿੱਤ ਹੈ ਜਾਂ ਸਾਡੀ ਖੁਸ਼ੀ ਹੈ, ਉਹ ਵੀ ਇੱਕ ਪਰਮਾਤਮਾ ਦੀ ਹੈ। ਇਹਦਾ ਮਤਲਬ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਸਾਨੂੰ ਜ਼ਿੰਦਗੀ ਦੇ ਵਿੱਚ ਨਾ ਆਪਾਂ ਵਹਿਮਾਂ ਭਰਮਾਂ 'ਚ ਨਹੀਂ ਪੈਣਾ ਪੁੱਤ। ਆਪਾਂ ਇੱਥੇ ਆ ਰਹੇ ਹਾਂ, ਅਸੀਂ ਸਿੱਖਣਾ ਕੀ ਆ ਜ਼ਿੰਦਗੀ ਦੇ ਵਿੱਚ? ਚੰਗੀਆਂ ਚੰਗੀਆਂ ਗੱਲਾਂ। ਕਈ ਵਾਰੀ ਕੀ ਆ, ਆਪਾਂ ਹੀ ਪਿੰਡ ਵਾਲੇ, ਬੈਕਵਰਡ ਏਰੀਆ ਵਾਲੇ, ਸਾਡਾ ਛੋਟਾ ਜਿਹਾ ਸਿਰ ਦਰਦ ਹੋਣ ਲੱਗ ਜੇ ਨਾ, ਤੇ ਅਸੀਂ ਇੱਕ ਦੂਜੇ ਤੇ ਇਲਜ਼ਾਮ ਦੇਣ ਲੱਗ ਜਾਂਦੇ, ਮੈਨੂੰ ਕਿਸੇ ਨੇ ਕੁਝ ਕਰਤਾ, ਸਾਨੂੰ ਕਿਸੇ ਨੇ ਕੁਝ ਕਰਤਾ। ਇੱਥੇ ਦੁਨੀਆ ਦੇ ਵਿੱਚ ਏਦਾਂ ਦਾ ਕੋਈ ਇਨਸਾਨ ਨਹੀਂ ਜਿਹੜਾ ਕਿਸੇ ਨੂੰ ਕੁਝ ਕਰ ਸਕਦਾ। ਇਹ ਸਾਡਾ ਜਿਹੜਾ ਮਾਈਂਡ ਵਾਸ਼ ਕਰ ਦਿੰਦੇ ਲੋਕ, ਜਦੋਂ ਅਸੀਂ ਕਿਸੇ ਦੇ ਕੋਲ ਚਲੇ ਜਾਂਦੇ ਨਾ, ਸਿਆਣਿਆਂ ਦੇ ਕੋਲ, ਉਹ ਸਾਡਾ ਇੱਕ ਮਾਈਂਡ ਹੈ ਜੋ ਵਾਸ਼ ਕਰ ਦਿੰਦੇ ਸਾਨੂੰ। ਪਹਿਲਾਂ ਹੀ ਉਹਨਾਂ ਨੇ ਪੁੱਛ ਲੈਣਾ, ਤੁਹਾਡੇ ਗੁਆਂਢ ਦੇ ਵਿੱਚ ਏਦਾਂ ਹੁੰਦਾ, ਤੁਹਾਡੇ ਏਦਾਂ ਦਾ। ਪੁੱਤ, ਏਦਾਂ ਦਾ ਕੁਛ ਨਹੀਂ ਆ ਜਿਹੜਾ ਸਾਨੂੰ ਦੁੱਖ ਦੇ ਸਕੇ। ਦੁੱਖ ਤਾਂ ਸਾਡੇ ਪਰਮਾਤਮਾ ਨੂੰ ਵੀ ਆਏ ਆ। ਹੁਣ ਆਪਣੇ ਦੇ ਵਿੱਚ ਬੈਠੇ ਕੁਝ ਕ੍ਰਿਸਚਨ ਵੀ ਹਨਾ, ਤੇ ਆਪਾਂ ਪ੍ਰਭੂ ਯਿਸੂ ਮਸੀਹ ਮੰਨ ਲਓ ਹਨਾ, ਉਹਨਾਂ ਨੂੰ ਵੀ ਸਲੀਬ ਤੇ ਚੜ੍ਹਨਾ ਪਿਆ ਨਾ ਸੂਲੀ ਤੇ, ਉਹਨਾਂ ਨੂੰ ਵੀ ਦੁੱਖ ਆਇਆ। ਹੁਣ ਸਾਡੇ ਦਸਵੇਂ ਪਾਤਸ਼ਾਹ ਵਾ, ਕਲਗੀਆਂ ਵਾਲੇ ਪਾਤਸ਼ਾਹ, ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਪਾਤਸ਼ਾਹ, ਤੱਤੀ ਤਵੀ ਤੇ ਬੈਠਣਾ ਪੈ ਗਿਆ ਹਨਾ। ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ, ਉਹਨਾਂ ਨੂੰ ਦਿੱਲੀ ਜਾ ਕੇ ਸੀਸ ਦੇਣਾ ਪੈ ਗਿਆ। ਇਸ ਕਰਕੇ ਸਾਡੇ ਗੁਰੂਆਂ ਨੇ ਉਹ ਜਿਹੜੀਆਂ ਤਕਲੀਫਾਂ ਨਾ ਪ੍ਰਮਾਤਮਾ ਨੇ ਖੁਦ ਹੰਢਾਈਆਂ ਵਾ, ਤੇ ਅਸੀਂ ਕਿਹੜੇ ਖੇਤ ਦੀ ਮੂਲੀ ਹਨਾ ਪੁੱਤਰ। ਇਸ ਕਰਕੇ ਦੁੱਖ ਮੁਸ਼ਕਲਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਵਕਤ ਅਸੀਂ ਕੀ ਆ ਦ੍ਰਿੜਤਾ ਰੱਖਣੀ, ਮਨ ਨੂੰ ਸਟਰੋਂਗ ਬਣਾਉਣਾ ਔਰ ਚੰਗੇ ਬਣਨਾ, ਠੀਕ ਹੈ ਪੁੱਤਰ। ਤੇ ਜੋ ਤੁਸੀਂ ਪੜ੍ਹ ਰਹੇ ਹੋ, ਸਿੱਖ ਰਹੇ ਹੋ, ਤੁਹਾਨੂੰ ਮੁਸ਼ਕਲਾਂ ਆਉਣਗੀਆਂ, ਤੁਹਾਡਾ ਪੜ੍ਹਨ ਨੂੰ ਦਿਲ ਨਹੀਂ ਕਰਨਾ, ਤੁਹਾਨੂੰ ਲੱਗੇਗਾ ਬੋਰ ਹੋਗੇ। ਅਗਰ ਤੁਸੀਂ ਬੋਰ ਹੋ ਰਹੇ ਹੋ ਨਾ ਬੇਟਾ, ਤੇ ਕਾਪੀ ਬੰਦ ਕਰ ਦਿਓ 5 ਮਿੰਟ, ਰੱਬ ਦਾ ਨਾਮ ਲੈਣਾ ਸ਼ੁਰੂ ਕਰ ਦਿਓ ਜਾਂ ਕੋਈ ਹੋਰ ਚੰਗੀ ਚੀਜ਼ ਸੋਚਣੀ ਸ਼ੁਰੂ ਕਰ ਦਿਓ, ਠੀਕ ਹੈ। ਔਰ ਆਪਣਾ ਵੀ ਫੇਰ ਤੁਹਾਡਾ ਦਿਲ ਕਰੇਗਾ ਵੀ ਅਸੀਂ ਹੁਣ ਪੜ੍ਹਨਾ ਵਾ। ਜਦੋਂ ਬੋਰ ਹੋ ਰਹੇ ਹੋ ਨਾ, ਧੱਕੇ ਦੇ ਨਾਲ ਪੜ੍ਹਾਈ ਨਹੀਂ ਕਰਨੀ ਆਪਾਂ ਪੁੱਤ, ਅਸੀਂ ਪੜ੍ਹਾਈ ਕਰਨੀ ਹੈ ਇੰਜੋਏ ਕਰਕੇ, ਠੀਕ ਆ। ਇੰਜੋਏ ਦੇ ਨਾਲ ਪੜ੍ਹਾਈ ਕਰਨੀ ਆ। ਜਦੋਂ ਸਾਡਾ ਖੇਡਣ ਨੂੰ ਦਿਲ ਕਰਦਾ ਅਸੀਂ ਖੇਡਾਂਗੇ, ਜਦੋਂ ਸਾਡਾ ਪੜ੍ਹਨ ਨੂੰ ਦਿਲ ਕਰਦਾ ਅਸੀਂ ਪੜ੍ਹਾਂਗੇ, ਠੀਕ ਹੈ ਬੇਟਾ। ਜਦੋਂ ਸੌਣ ਦਾ ਟਾਈਮ ਅਸੀਂ ਸੌਵਾਂਗੇ, ਸੌਣਾ ਵੀ ਦੱਬ ਕੇ ਆ, ਪੜ੍ਹਾਈ ਵੀ ਦੱਬ ਕੇ ਕਰਨੀ ਹੈ, ਖੇਡਣਾ ਵੀ ਦੱਬ ਕੇ ਆ। ਜਦੋਂ ਖੇਡਣ ਦਾ ਟਾਈਮ ਹੈ ਖੇਡਣਾ, ਜਦੋਂ ਪੜ੍ਹਾਈ ਦਾ ਟਾਈਮ ਹੈ ਅਸੀਂ ਪੜ੍ਹਾਈ ਕਰਨੀ ਹੈ, ਠੀਕ ਹੈ ਪੁੱਤਰ। ਔਰ ਮੈਂ ਤੁਹਾਨੂੰ ਅੱਗੇ ਵੀ ਇੱਕ ਵਾਰੀ ਦੱਸਿਆ ਸੀਗਾ ਕਿ ਯਾਦ ਕਰਨ ਦਾ ਤਰੀਕਾ, ਕੋਈ ਵੀ ਤੁਹਾਨੂੰ ਸਰ ਸਿਲੇਬਸ ਦਿੰਦੇ ਆ ਪੁੱਤਰ, ਤੇ ਉਹਨੂੰ ਯਾਦ ਕਿੱਦਾਂ ਕਰਨਾ, ਮੈਂ ਤੁਹਾਨੂੰ ਦੱਸਿਆ ਸੀ। ਤੁਸੀਂ ਜਦੋਂ ਸਵੇਰ ਮਾਰਨਿੰਗ ਟਾਈਮ ਉੱਠਦੇ ਹੋ, ਸਭ ਤੋਂ ਪਹਿਲਾਂ ਤਾਂ ਰੱਬ ਦਾ ਸ਼ੁਕਰਾਨਾ ਕਰੋ ਕਿ ਸਾਨੂੰ ਚੰਗੇ ਬੰਦਿਆਂ ਦੇ ਨਾਲ ਮਿਲਾਣਾ, ਠੀਕ ਹੈ ਪੁੱਤ? ਔਰ ਉਸ ਤੋਂ ਬਾਅਦ ਤੁਸੀਂ ਸਵੇਰ ਤੋਂ ਲੈ ਕੇ ਰਾਤ ਦੇ ਸੌਣ ਤੱਕ 9 ਵਜੇ ਤੱਕ ਮੰਨ ਕੇ ਚੱਲੋ, ਹਨਾ? ਹੁਣ ਆਪਣੇ 7 ਵਜੇ ਚੱਲੇ, ਹੁਣ ਆਪਣੀ ਨਾਈਟ ਕਲਾਸ ਚੱਲਦੀ ਪਈ ਹੈ ਮੈਥ ਦੀ, ਔਰ ਉਸ ਤੋਂ ਬਾਅਦ ਇੱਕ ਮੋਟੀਵੇਸ਼ਨ ਦੀ ਕਲਾਸ ਚੱਲਦੀ ਪਈ ਹੈ ਨਾ ਬੇਟਾ? ਤੇ ਤੁਸੀਂ ਸਵੇਰ ਦੇ ਅਗਰ 6 ਵਜੇ ਉੱਠਦੇ ਜੇ, 6 ਵਜੇ ਤੋਂ ਲੈ ਕੇ ਰਾਤ ਦੇ 9 ਵਜੇ ਤੱਕ ਤੁਸੀਂ ਕੀ ਕੀਤਾ ਬੇਟਾ? ਤੁਸੀਂ ਰਾਤ ਨੂੰ ਬੈੱਡ ਤੇ ਸੌਣ ਤੋਂ ਪਹਿਲਾਂ ਅੱਧਾ ਘੰਟਾ ਅੱਖਾਂ ਬੰਦ ਕਰਨੀਆਂ ਸਾਰਿਆਂ ਬੱਚਿਆਂ ਨੇ। ਅੱਖਾਂ ਬੰਦ ਕਰਕੇ ਕੀ ਆ, ਪੂਰੀ ਰਿਵੀਜ਼ਨ ਕਰਨੀ ਸੀ ਪੂਰੇ ਦਿਨ ਦੇ ਵਿੱਚ ਕੀ ਕੀਤਾ। ਇਹਨੂੰ ਬੇਟਾ ਤੁਹਾਨੂੰ ਮੈਂ ਅੱਗੇ ਵੀ ਦੱਸਿਆ ਸੀ, ਇਹਨੂੰ 40 ਦਿਨ ਤੁਸੀਂ ਲਗਾਤਾਰ ਕਰੋਗੇ, ਜਿਹੜੇ ਬੱਚੇ ਨੂੰ ਕੁਝ ਯਾਦ ਨਹੀਂ ਨਾ ਹੁੰਦਾ, ਆਟੋਮੈਟਿਕ ਯਾਦ ਹੋਣਾ ਸ਼ੁਰੂ ਹੋ ਜਾਏਗਾ। ਅਸੀਂ ਜਦੋਂ ਆਪਣੀ ਮੈਮਰੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਅਸੀਂ ਯਾਦ ਕਰ ਲਿਆ ਨਾ ਮੈਮਰੀ ਦੇ ਵਿੱਚ ਅਸੀਂ ਕੀ ਕੀ ਕੀਤਾ, ਸਾਨੂੰ ਸਟੋਰ ਹੋਣਾ ਸ਼ੁਰੂ ਹੋ ਜਾਣਾ ਵਾ। ਤੇ ਬੇਟਾ ਫਿਰ ਸਾਨੂੰ ਕੋਈ ਵੀ ਚੀਜ਼ਾਂ ਨਾ, ਉਹ ਤੁਸੀਂ ਸਵੇਰ ਦੇ ਵਿੱਚ ਤੁਸੀਂ ਜੋ ਪੜ੍ਹਿਆ ਹੋਊਗਾ ਨਾ ਕਿਤਾਬ 'ਚ, ਉਹ ਵੀ ਤੁਹਾਨੂੰ ਯਾਦ ਹੋਣਾ ਸ਼ੁਰੂ ਹੋ ਜਾਣਾ, ਕਿਉਂਕਿ ਤੁਸੀਂ ਰਿਵੀਜ਼ਨ ਕਰ ਰਹੇ ਹੋ। ਅਸੀਂ ਸਵੇਰ ਉੱਠ ਕੇ ਕਿੰਨੇ ਟਾਈਮ ਤੇ ਬ੍ਰਸ਼ ਕੀਤਾ, ਕੀ ਖਾਧਾ, ਕੀ ਪੀਤਾ, ਕਿਹਨੂੰ ਮਿਲੇ ਸੀ, ਕਿਹਨੂੰ ਕਿਸ ਤਰ੍ਹਾਂ ਬੋਲੇ ਸੀ। ਹਾਂ, ਇੱਕ ਗੱਲ ਹੋਰ, ਅਗਰ ਤੁਸੀਂ ਸਾਰੇ ਬੱਚੇ ਹੁਣ ਸਿਆਣੇ, ਛੋਟੇ ਬੱਚੇ ਤੇ ਚਲੇ ਗਏ ਹਨਾ, ਤੁਸੀਂ ਸਾਰੇ ਆਪਣੇ ਆਪ ਨੂੰ ਸਿਆਣੇ ਮੰਨਦੇ ਹੋ ਨਾ, ਤੁਹਾਨੂੰ ਸਮਝ ਆ ਰਹੀ ਹੈ ਨਾ ਜੋ ਗੱਲਾਂ ਕਹਿ ਰਹੇ ਹਾਂ। ਬੇਟਾ, ਅਗਰ ਸਵੇਰ ਉੱਠ ਕੇ ਤੁਸੀਂ ਸ਼ਾਮ ਤੱਕ ਇੱਕ ਚੀਜ਼ ਜ਼ਰੂਰ ਨੋਟ ਕਰਨੀ ਸਾਰੇ ਬੱਚਿਆਂ ਨੇ ਵੀ ਤੁਸੀਂ ਕਿੰਨੀਆਂ ਗਲਤੀਆਂ ਕਰਦੇ ਜੀ, ਤੁਸੀਂ ਕਿਹਨੂੰ ਤੁਸੀਂ ਗਲਤ ਬੋਲਿਆ, ਆਪਣੀ ਮੰਮੀ ਪਾਪਾ ਨਾਲ ਕਿੰਨੀ ਵਾਰੀ ਲੜੇ, ਜਾਂ ਕਿਸੇ ਹੋਰ ਨਾਲ ਜੋ ਤੁਹਾਡੇ ਨਾਲ ਬੈਠੇ ਕਲੋਜ਼ ਫਰੈਂਡ, ਤੁਸੀਂ ਉਹਨਾਂ ਨਾਲ ਕਿੰਨੀ ਵਾਰੀ ਗਲਤ ਬੋਲੇ ਹੋ, ਠੀਕ ਹੈ ਬੇਟਾ? ਆਪਣੀਆਂ ਕਾਪੀਆਂ ਲਿਖਣੀਆਂ ਸ਼ੁਰੂ ਕਰਨੀਆਂ, ਇੱਕ ਮਹੀਨੇ ਦੇ ਵਿੱਚ ਦੇਖਣਾ ਕਿੰਨੀਆਂ ਅਸੀਂ ਟੋਟਲ ਗਲਤੀਆਂ ਕੀਤੀਆਂ, ਠੀਕ ਹੈ ਬੇਟਾ? ਔਰ ਉਸ ਤੋਂ ਬਾਅਦ ਅਗਲੇ ਮਹੀਨੇ ਬਾਅਦ ਲਿਖਣਾ ਸ਼ੁਰੂ ਕਰਨਾ ਵੀ ਕਿੰਨੀਆਂ ਗਲਤੀਆਂ ਮੈਂ ਸੁਧਾਰੀਆਂ। ਇੱਕ ਦਿਨ ਦੇ ਵਿੱਚ ਅਸੀਂ ਕਿੰਨੀਆਂ ਗਲਤੀਆਂ ਕਰਦੇ ਹਾਂ, ਮਹੀਨੇ ਦੇ ਵਿੱਚ ਕਿੰਨੀਆਂ ਕੀਤੀਆਂ, ਔਰ ਉਸ ਤੋਂ ਅਗਲੇ ਮਹੀਨੇ ਬਾਅਦ ਅਸੀਂ ਗਲਤੀਆਂ ਸੁਧਾਰਨੀਆਂ ਸ਼ੁਰੂ ਕਰਦੇ ਹਾਂ ਕਿ ਮੈਂ ਕਦੇ ਵੀ ਕਿਸੇ ਨੂੰ ਗਲਤ ਨਹੀਂ ਬੋਲਣਾ, ਕਦੇ ਵੀ ਕਿਸੇ ਦੇ ਨਾਲ ਲੜਨਾ ਨਹੀਂ, ਕਦੇ ਵੀ ਕਿਸੇ ਦੀ ਸ਼ਿਕਾਇਤ ਨਹੀਂ ਲੈ ਕੇ ਆਉਣੀ, ਠੀਕ ਹੈ ਪੁੱਤ? ਜਦੋਂ ਆਪਾਂ ਇਦਾਂ ਪਿਆਰ ਦੇ ਨਾਲ ਰਹਿਣਾ ਸ਼ੁਰੂ ਕਰਤਾ, ਤੁਹਾਨੂੰ ਪਤਾ ਵੀ ਆਹ ਬੱਚਾ ਵੀਕ ਆ ਤੇ ਆਹ ਹੁਸ਼ਿਆਰ ਆ। ਬੇਟਾ, ਤੁਹਾਡਾ ਕੰਮ ਬਣਦਾ, ਫਰਜ਼ ਬਣਦਾ ਵਾ, ਅਸੀਂ ਨਾਲ ਬੱਚਿਆਂ ਨੂੰ ਸਾਰਿਆਂ ਨੂੰ ਲੈ ਕੇ ਚੱਲੀਏ, ਠੀਕ ਹੈ ਬੇਟਾ? ਤੁਹਾਡਾ ਫਰਜ਼ ਆ ਨਾਲ ਲੈ ਕੇ ਜਾਣਾ, ਸਭ ਨੂੰ ਸਿਖਾਉਣਾ, ਸਮਝਾਉਣਾ, ਠੀਕ ਆ? ਇਹ ਆਪਾਂ ਸਾਰੇ ਜਿਹੜੇ ਆ, ਆਪਾਂ ਇੱਕ ਫਰੈਂਡ ਆ, ਆਪਾਂ ਇੱਕ ਦੋਸਤ ਆ, ਹਨਾ ਸਾਰੇ, ਤੇ ਆਪਾਂ ਨਾਲ ਲੈ ਕੇ ਚੱਲਣਾ। ਸਾਡਾ ਕੋਈ ਵੀ ਦੋਸਤ ਫਰੈਂਡ ਹੈ ਜੋ ਪਿੱਛੇ ਨਹੀਂ ਰਹਿਣਾ ਚਾਹੀਦਾ, ਠੀਕ ਆ? ਇਹ ਜੋ ਗੱਲਾਂ ਦੱਸ ਰਿਹਾ, ਇਹ ਤੁਹਾਨੂੰ ਇੱਕ ਸਿੰਪਲ ਦੱਸ ਰਿਹਾ ਪੰਜਾਬੀ ਦੇ ਵਿੱਚ, ਇਹ ਆਪਾਂ ਕੋਈ ਏਡੀਆਂ ਵੱਡੀਆਂ ਗੱਲਾਂ ਨਹੀਂ, ਕਿਉਂਕਿ ਅਸੀਂ ਜ਼ਿਆਦਾਤਰ ਵਹਿਮਾਂ ਭਰਮਾਂ ਦੇ ਵਿੱਚ ਹੀ ਜ਼ਿਆਦਾ ਉਲਝੇ ਹੋਏ ਆ, ਠੀਕ ਹੈ ਬੇਟਾ? ਅਸੀਂ ਜ਼ਿਆਦਾ ਇਨਸਾਨੀਅਤ ਦੀ ਸੇਵਾ ਕਰਨੀ ਸਿੱਖਣੀ ਆ। ਸਭ ਤੋਂ ਵੱਡਾ ਧਰਮ ਹੈ ਇਨਸਾਨੀਅਤ ਦੀ ਸੇਵਾ ਕਰਨਾ। ਜਦੋਂ ਸਾਨੂੰ ਚੰਗੇ ਕਰਮ ਕਰਨੇ ਆਉਣੇ ਸ਼ੁਰੂ ਹੋ ਗਏ ਨਾ ਬੇਟਾ, ਤੇ ਫਿਰ ਅਸੀਂ ਸਾਰਾ ਕੁਝ ਹੀ ਜ਼ਿੰਦਗੀ 'ਚ ਚੰਗਾ ਚੰਗਾ ਹੀ ਕਰਾਂਗੇ, ਕਦੇ ਵੀ ਕਿਸੇ ਦਾ ਮਾੜਾ ਨਹੀਂ ਕਰਾਂਗੇ, ਔਰ ਨਾ ਪ੍ਰਮਾਤਮਾ ਸਾਡਾ ਮਾੜਾ ਹੋਣ ਦਊਗਾ, ਠੀਕ ਹੈ? ਗੁੱਡ। ਸਿੱਖ ਰਹੇ ਹੋ ਨਾ ਕਿ ਕੀ ਸਮਝ ਆ ਰਹੀ ਹੈ ਇੱਥੇ? ਜੋ ਤੁਹਾਨੂੰ ਪੜ੍ਹਾ ਰਹੇ ਆ, ਸਮਝ ਆਂਦਾ? ਵਧੀਆ ਪੜ੍ਹਦੇ ਹੋ? ਅਗਰ ਕਿਸੇ ਨੂੰ ਕੋਈ ਚੀਜ਼ ਦੀ ਪ੍ਰੋਬਲਮ ਆਉਂਦੀ ਆ, ਅਗਰ ਮੈਂ ਛੁੱਟੀ ਕੱਟ ਕੇ ਚਲਾ ਜਾਂਦਾ, ਟੀਚਰ ਨਹੀਂ ਵਧੀਆ ਪੜ੍ਹਾਉਂਦੇ, ਤੁਹਾਨੂੰ ਕੋਈ ਮਾਰਦਾ ਵਾ ਜਾਂ ਝਿੜਕਦਾ ਵਾ, ਅਗਰ ਸਹੀ ਤਰੀਕੇ ਨਾਲ ਨਹੀਂ ਪੜ੍ਹਾਉਂਦਾ, ਤਾਂ ਤੁਸੀਂ ਮੈਨੂੰ ਕਾਲ ਕਰਕੇ ਦੱਸ ਸਕਦੇ ਹੋ, ਠੀਕ ਹੈ ਬੇਟਾ?
ਕੋਈ ਵੀ ਸ਼ਿਕਾਇਤ ਲਾ ਸਕਦੇ ਹੋ, ਮੈਡਮ ਦੀ ਵੀ, ਸਰ ਦੀ ਵੀ। ਕਿੰਨੇ ਸਰ ਆ? ਤਿੰਨ ਸਰ ਆ, ਤਿੰਨ ਮੈਡਮਾਂ ਹੋ ਜਾਣੀਆਂ ਆਪਣੇ ਕੋਲ, ਚਾਰ ਆ ਨਾ, ਚਾਰ ਮੈਡਮਾਂ ਹੋ ਰਹੀਆਂ ਆਪਣੇ ਕੋਲ। ਇੱਕ ਕੱਲ੍ਹ ਹੋਰ ਮੈਡਮ ਆ ਰਹੇ ਆ, ਨਿਊ ਮੈਡਮ, ਔਰ ਆਪਣੇ ਕੋਲ ਚਾਰ ਪੰਜ ਮੈਡਮ ਹੋ ਜਾ ਰਹੇ ਆ। ਅਗਰ ਤੁਹਾਨੂੰ ਕੋਈ ਝਿੜਕਦਾ ਵਾ ਜਾਂ ਕੋਈ ਸਹੀ ਤਰੀਕੇ ਨਾਲ ਨਹੀਂ ਸਿਖਾਉਂਦਾ, ਤੇ ਤੁਹਾਡਾ ਫਰਜ਼ ਬਣਦਾ ਪੁੱਤਰ ਦੱਸਣ ਦਾ, ਠੀਕ ਹੈ? ਦੱਸਣਾ ਵਾ ਵੀ ਸਰ ਆਹ ਕੀ ਹੈ। ਉਸ ਤੋਂ ਬਾਅਦ ਆਪਾਂ ਨੂੰ ਇੱਕ ਸੰਡੇ ਇੱਕ ਬਾਕਸ ਲਵਾਂਗੇ, ਜਿਹਦੇ ਵਿੱਚ ਆਪਾਂ ਆਪਣੇ ਸੁਝਾਅ ਲਿਖਿਆ ਕਰਾਂਗੇ ਵੀ ਆਪਾਂ ਨੂੰ ਕੀ ਕੀ ਸੁਧਾਰ ਕਰਨਾ ਚਾਹੀਦਾ। ਠੀਕ ਹੈ ਬੇਟਾ? ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।